ਲੋਕ ਸਭਾ ਚੋਣਾਂ ਨੂੰ ਲੈ ਕੇ ਸੁਖਬੀਰ ਬਾਦਲ ਵੱਲੋਂ ਪਾਰਟੀ ਦੇ ਵਰਕਰਾਂ ਨਾਲ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ। ਇਸੇ ਲੜੀ ਦੇ ਤਹਿਤ ਸੁਖਬੀਰ ਬਾਦਲ ਅੱਜ ਜ਼ੀਰਾ ਵਿਖੇ ਪਹੁੰਚਣਗੇ। ਸੁਖਬੀਰ ਬਾਦਲ ਦੇ ਸਵਾਗਤ ਦੇ ਲਈ ਕੁਲਬੀਰ ਸਿੰਘ ਜ਼ੀਰਾ ਵੱਲੋਂ ਟੈਂਟ ਲਗਾਇਆ ਗਿਆ ਹੈ। ਇਸ ਟੈਂਟ ਦੇ ਵਿੱਚ ਸੁਖਬੀਰ ਬਾਦਲ ਦੇ ਲਈ ਚਾਹ ਪਾਣੀ ਦਾ ਬੰਦੋਬਸਤ ਨਹੀਂ, ਸਗੋਂ ਡੋਪ ਟੈਸਟ ਦੀ ਤਿਆਰੀ ਕੀਤੀ ਗਈ ਹੈ। ਜੀ ਹਾਂ, ਟੈਂਟ ਦੇ ਵਿੱਚ ਡਾਕਟਰਾਂ ਦੀ ਟੀਮ ਵੀ ਬਿਠਾਈ ਗਈ ਹੈ। ਪਿਛਲੇ ਕੁਝ ਦਿਨ ਪਹਿਲਾਂ ਕੁਲਬੀਰ ਸਿੰਘ ਜ਼ੀਰਾ ਨੇ ਸੁਖਬੀਰ ਬਾਦਲ ਨੂੰ ਚੈਲੰਜ ਕੀਤਾ ਸੀ ਕਿ ਉਹ ਵੀ ਆਪਣਾ ਡੋਪ ਟੈਸਟ ਕਰਵਾਵੇ ਅਤੇ ਕੁਲਬੀਰ ਸਿੰਘ ਜ਼ੀਰਾ ਵੀ ਕਰਵਾਉਣਗੇ ਅਤੇ ਉਸੇ ਲੜੀ ਦੇ ਤਹਿਤ ਹੁਣ ਕੁਲਬੀਰ ਸਿੰਘ ਜ਼ੀਰਾ ਵੱਲੋਂ ਸੁਖਬੀਰ ਬਾਦਲ ਦੇ ਜ਼ੀਰਾ ਪਹੁੰਚਣ ਤੇ ਸਭ ਕੁਝ ਕੀਤਾ ਗਿਆ ਹੈ। ਟੈਂਟ ਵਿੱਚ ਲੱਗੇ ਬੈਨਰ ਅਤੇ ਸਾਫ਼ ਤੌਰ ਤੇ ਲਿਖਿਆ ਗਿਆ ਹੈ ਕਿ ਸੁਖਬੀਰ ਬਾਦਲ ਅਤੇ ਕੁਲਬੀਰ ਸਿੰਘ ਜ਼ੀਰਾ ਦਾ ਡੋਪ ਟੈਸਟ ਇੱਥੇ ਕੀਤਾ ਜਾਵੇਗਾ। ਇਸ ਨੂੰ ਵੇਖਦੇ ਹੋਏ ਪੁਲਿਸ ਵੱਲੋਂ ਸੁਰੱਖਿਆ ਪ੍ਰਬੰਧ ਵੀ ਪੁਖਤਾ ਕੀਤੇ ਗਏ ਨੇ। ਜਦੋਂ ਇਸ ਸੰਬੰਧੀ ਸੁਖਬੀਰ ਬਾਦਲ ਤੋਂ ਵੀ ਪੱਤਰਕਾਰਾਂ ਨੇ ਸਵਾਲ ਕੀਤਾ ਸੀ ਤਾਂ ਸੁਖਬੀਰ ਬਾਦਲ ਨੇ ਕਿਹਾ ਕਿ ਕੌਣ ਕੁਲਬੀਰ ਜ਼ੀਰਾ, ਉਹ ਤਾਂ ਕਿਸੇ ਜ਼ੀਰੇ ਨੂੰ ਜਾਣਦੇ ਹੀ ਨਹੀਂ।
ਕਿਹਦਾ? ਉਹ ਤੁਹਾਡੇ ਐਮਐਲਏ ਦਾ?
ਜੀਰੇ, ਜੀਰੇ ਨੇ ਕਿਹਾ। ਕੁਲਬੀਰ ਜ਼ੀਰਾ। ਕੁਲਬੀਰ ਜੀਰਾ।
ਯਾਰ, ਉਹ ਕੌਣ ਹੈ? ਮੈਨੂੰ ਤਾਂ ਹੀ ਨਹੀਂ ਪਤਾ ਯਾਰ।
ਨਹੀਂ ਸਰ, ਸਿਹਤ ਮਹਿਕਮੇ ਨੇ, ਸਿਹਤ ਮਹਿਕਮੇ, ਹੈਲਥ ਮਿਨਿਸਟਰ ਦੇ ਕਹਿਣ ਦੇ ਉੱਤੇ ਪੰਜ ਮੈਂਬਰੀ ਟੀਮ ਬਣਾਈ।
I am not aware. ਜਿਹਦਾ ਕਰਨਾ ਕਰ ਲੈਣ।
ਸੋ ਸੁਖਬੀਰ ਬਾਦਲ ਜੇਕਰ ਅੱਜ ਜ਼ੀਰਾ ਵਿਖੇ ਕੁਲਬੀਰ ਸਿੰਘ ਜ਼ੀਰਾ ਦੇ ਇਸ ਚੈਲੰਜ ਨੂੰ ਕਬੂਲਣ ਦੇ ਲਈ ਪਹੁੰਚਦੇ ਨੇ ਤਾਂ ਸੁਖਬੀਰ ਬਾਦਲ ਵੀ ਜਾਣ ਜਾਣਗੇ ਕਿ ਕੌਣ ਹੈ ਕੁਲਬੀਰ ਜ਼ੀਰਾ। ਪਰ ਵੇਖਣਾ ਹੀ ਹੋਵੇਗਾ ਕਿ ਕੁਲਬੀਰ ਜ਼ੀਰਾ ਦੇ ਇਸ ਟੈਂਟ ਦੇ ਵਿੱਚ ਸੁਖਬੀਰ ਬਾਦਲ ਪਹੁੰਚਦੇ ਨੇ ਜਾਂ ਫਿਰ ਆਪਣੇ ਵਰਕਰਾਂ ਦੇ ਨਾਲ ਮੀਟਿੰਗ ਕਰਕੇ ਬਾਹਰੋਂ ਬਾਹਰ ਉੱਥੋਂ ਖਿਸਕ ਜਾਂਦੇ ਨੇ। Bureau report, Punjabi Lok Channel.